ਪੰਜਾਬ ਸਰਕਾਰ ਆਈ ਗੋਡਿਆਂ ਭਾਰ, ਕਿਉਂਕਿ ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਇੱਕ ਪਾਲਿਸੀ ਲਿਆਂਦੀ ਸੀ, ਲੈਂਡ ਪੂਲਿੰਗ ਪਾਲਿਸੀ, ਜਿਹਦੇ ਤਹਿਤ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹਣ ਲੱਗੀ ਸੀ ਸਰਕਾਰ, ਤੇ ਉਹ ਜ਼ਮੀਨਾਂ ਖੋਹ ਕੇ ਉਹਤੇ ਵੱਡੇ ਵੱਡੇ ਲੋਨ ਲੈ ਕੇ ਵੱਡੇ ਘਪਲੇ ਕਰਨ ਦੀ ਮਨਸ਼ਾ ਸਰਕਾਰ ਦੀ ਜਾਪਦੀ ਸੀ। ਪਰ ਕਿਸਾਨਾਂ ਨੇ ਇਹ ਗੱਲ ਭਾਫੀ, ਸ਼੍ਰੋਮਣੀ ਅਕਾਲੀ ਦਲ ਨੇ ਮੂਹਰੇ ਹੋ ਕੇ, ਨਾਲ ਹੋ ਕੇ ਇਹ ਕਿਸਾਨਾਂ ਦੀ ਲੜਾਈ ਲੜੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪਹਿਲੇ ਦਿਨ ਤੋਂ ਇਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਗਿਆ। ਲੁਧਿਆਣੇ ਵਿੱਚ, ਮੋਹਾਲੀ ਵਿੱਚ, ਬਠਿੰਡੇ ਵਿੱਚ, ਅੱਜ ਪਟਿਆਲੇ ਵਿੱਚ ਬਹੁਤ ਵੱਡੇ ਧਰਨੇ ਲਗਾਏ ਗਏ। ਇਹ ਧਰਨੇ ਵਿੱਚ ਕਿਸਾਨਾਂ ਦੀ ਬਹੁਤ ਵੱਡੇ ਪੱਧਰ ਤੇ ਸ਼ਮੂਲੀਅਤ ਹੋਣੀ, ਆਮ ਲੋਕਾਂ ਦੀ ਸ਼ਮੂਲੀਅਤ ਹੋਣੀ, ਗੁੱਸੇ ਅਤੇ ਰੋਹ ਦੇ ਵਿੱਚ ਹੋਣੀ ਅਤੇ ਇਕੱਠੇ ਹੋ ਕੇ ਨਾਅਰਾ ਲਾਉਣਾ ਕਿ ਅਸੀਂ ਆਪਣੀਆਂ ਜ਼ਮੀਨਾਂ ਦੀ ਇਹ ਲੁੱਟ ਨਹੀਂ ਹੋਣ ਦੇਵਾਂਗੇ। ਸਰਕਾਰ ਨੂੰ ਅੱਜ ਆਮ ਕਿਸਾਨਾਂ ਦੇ ਗੁੱਸੇ ਤੇ ਵਿਰੋਧ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਦੇ ਲਗਾਏ ਜਾ ਰਹੇ ਧਰਨੇ ਅਤੇ ਮੋਰਚੇ ਦਾ ਐਲਾਨ ਕੀਤਾ ਹੋਇਆ ਸੀ, ਉਸ ਤੋਂ ਡਰਦੇ ਮਾਰੇ ਅੱਜ ਸਰਕਾਰ ਨੂੰ ਗੋਡੇ ਟੇਕਣੇ ਪਏ ਅਤੇ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਈ। ਅਸੀਂ ਦੱਸਣਾ ਚਾਹੁੰਦੇ ਹਾਂ ਇਹ ਦਿੱਲੀ ਵਾਲਿਆਂ ਨੂੰ, ਭਗਵੰਤ ਮਾਨ ਨੂੰ, ਕਿ ਕੋਈ ਵੀ ਤੁਸੀਂ ਪਾਲਿਸੀ ਪੰਜਾਬ ਨੂੰ ਲੁੱਟਣ ਲਈ ਲਿਆਓਗੇ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪੰਜਾਬੀਆਂ ਨੂੰ ਲੁੱਟਣ ਲਈ ਲਿਆਓਗੇ, ਉਹ ਪਾਲਿਸੀ ਦਾ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਡਟ ਕੇ ਵਿਰੋਧ ਕਰੇਗਾ ਅਤੇ ਪੰਜਾਬ ਨੂੰ ਬਚਾਉਣ ਲਈ, ਤੁਹਾਡੇ ਤੋਂ ਪੰਜਾਬ ਦੇ ਕਰ ਰਹੀ ਜਿਹੜੀ ਤੁਸੀਂ ਪੰਜਾਬ ਦੀ ਲੁੱਟ ਕਰ ਰਹੇ ਹੋ, ਉਹ ਤੋਂ ਬਚਾਉਣ ਲਈ ਮੂਹਰੇ ਹੋ ਕੇ ਲੜਾਈ ਲੜੂਗਾ। ਸਾਰੇ ਕਿਸਾਨਾਂ ਨੂੰ ਇਹਦੀ ਮੁਬਾਰਕਬਾਦ ਆ, ਸਾਰੇ ਅਕਾਲੀਆਂ ਨੂੰ ਇਹਦੀ ਮੁਬਾਰਕਬਾਦ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਲੜਾਈ ਮੂਹਰੇ ਹੋ ਕੇ ਲੜੀ ਅਤੇ ਇਹ ਹੋਕਾ ਦਿੱਤਾ ਕਿ 1 ਇੰਚ ਵੀ ਜ਼ਮੀਨ ਤੁਹਾਡੀ ਮੈਂ ਜਾਣ ਨਹੀਂ ਦੇਵਾਂਗਾ, ਕਿਉਂਕਿ ਇਹ ਪਾਲਿਸੀ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਹੈ। ਆਓ ਤਕੜੇ ਹੋ ਕੇ ਇਸੇ ਤਰ੍ਹਾਂ ਇਕਮੁੱਠ ਹੋਈਏ ਅਤੇ ਆਪਣੇ ਪੰਜਾਬ ਨੂੰ, ਆਉਣ ਵਾਲੀ ਨਸਲ ਤੇ ਫਸਲ ਨੂੰ ਇਹਨਾਂ ਲੁਟੇਰਿਆਂ ਤੋਂ ਬਚਾਈਏ। ਪੰਜਾਬ ਸਰਕਾਰ ਆਈ ਗੋਡਿਆਂ ਭਾਰ, ਕਿਉਂਕਿ ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਇੱਕ ਪਾਲਿਸੀ ਲਿਆਂਦੀ ਸੀ, ਲੈਂਡ ਪੂਲਿੰਗ ਪਾਲਿਸੀ, ਜਿਹਦੇ ਤਹਿਤ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹਣ ਲੱਗੀ ਸੀ ਸਰਕਾਰ, ਤੇ ਉਹ ਜ਼ਮੀਨਾਂ ਖੋਹ ਕੇ ਉਹਤੇ ਵੱਡੇ ਵੱਡੇ ਲੋਨ ਲੈ ਕੇ ਵੱਡੇ ਘਪਲੇ ਕਰਨ ਦੀ ਮਨਸ਼ਾ ਸਰਕਾਰ ਦੀ ਜਾਪਦੀ ਸੀ। ਪਰ ਕਿਸਾਨਾਂ ਨੇ ਇਹ ਗੱਲ ਭਾਫੀ, ਸ਼੍ਰੋਮਣੀ ਅਕਾਲੀ ਦਲ ਨੇ ਮੂਹਰੇ ਹੋ ਕੇ, ਨਾਲ ਹੋ ਕੇ ਇਹ ਕਿਸਾਨਾਂ ਦੀ ਲੜਾਈ ਲੜੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪਹਿਲੇ ਦਿਨ ਤੋਂ ਇਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਗਿਆ। ਲੁਧਿਆਣੇ ਵਿੱਚ, ਮੋਹਾਲੀ ਵਿੱਚ, ਬਠਿੰਡੇ ਵਿੱਚ, ਅੱਜ ਪਟਿਆਲੇ ਵਿੱਚ ਬਹੁਤ ਵੱਡੇ ਧਰਨੇ ਲਗਾਏ ਗਏ। ਇਹ ਧਰਨੇ ਵਿੱਚ ਕਿਸਾਨਾਂ ਦੀ ਬਹੁਤ ਵੱਡੇ ਪੱਧਰ ਤੇ ਸ਼ਮੂਲੀਅਤ ਹੋਣੀ, ਆਮ ਲੋਕਾਂ ਦੀ ਸ਼ਮੂਲੀਅਤ ਹੋਣੀ, ਗੁੱਸੇ ਅਤੇ ਰੋਹ ਦੇ ਵਿੱਚ ਹੋਣੀ ਅਤੇ ਇਕੱਠੇ ਹੋ ਕੇ ਨਾਅਰਾ ਲਾਉਣਾ ਕਿ ਅਸੀਂ ਆਪਣੀਆਂ ਜ਼ਮੀਨਾਂ ਦੀ ਇਹ ਲੁੱਟ ਨਹੀਂ ਹੋਣ ਦੇਵਾਂਗੇ। ਸਰਕਾਰ ਨੂੰ ਅੱਜ ਆਮ ਕਿਸਾਨਾਂ ਦੇ ਗੁੱਸੇ ਤੇ ਵਿਰੋਧ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਦੇ ਲਗਾਏ ਜਾ ਰਹੇ ਧਰਨੇ ਅਤੇ ਮੋਰਚੇ ਦਾ ਐਲਾਨ ਕੀਤਾ ਹੋਇਆ ਸੀ, ਉਸ ਤੋਂ ਡਰਦੇ ਮਾਰੇ ਅੱਜ ਸਰਕਾਰ ਨੂੰ ਗੋਡੇ ਟੇਕਣੇ ਪਏ ਅਤੇ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਈ। ਅਸੀਂ ਦੱਸਣਾ ਚਾਹੁੰਦੇ ਹਾਂ ਇਹ ਦਿੱਲੀ ਵਾਲਿਆਂ ਨੂੰ, ਭਗਵੰਤ ਮਾਨ ਨੂੰ, ਕਿ ਕੋਈ ਵੀ ਤੁਸੀਂ ਪਾਲਿਸੀ ਪੰਜਾਬ ਨੂੰ ਲੁੱਟਣ ਲਈ ਲਿਆਓਗੇ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪੰਜਾਬੀਆਂ ਨੂੰ ਲੁੱਟਣ ਲਈ ਲਿਆਓਗੇ, ਉਹ ਪਾਲਿਸੀ ਦਾ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਡਟ ਕੇ ਵਿਰੋਧ ਕਰੇਗਾ ਅਤੇ ਪੰਜਾਬ ਨੂੰ ਬਚਾਉਣ ਲਈ, ਤੁਹਾਡੇ ਤੋਂ ਪੰਜਾਬ ਦੇ ਕਰ ਰਹੀ ਜਿਹੜੀ ਤੁਸੀਂ ਪੰਜਾਬ ਦੀ ਲੁੱਟ ਕਰ ਰਹੇ ਹੋ, ਉਹ ਤੋਂ ਬਚਾਉਣ ਲਈ ਮੂਹਰੇ ਹੋ ਕੇ ਲੜਾਈ ਲੜੂਗਾ। ਸਾਰੇ ਕਿਸਾਨਾਂ ਨੂੰ ਇਹਦੀ ਮੁਬਾਰਕਬਾਦ ਆ, ਸਾਰੇ ਅਕਾਲੀਆਂ ਨੂੰ ਇਹਦੀ ਮੁਬਾਰਕਬਾਦ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਲੜਾਈ ਮੂਹਰੇ ਹੋ ਕੇ ਲੜੀ ਅਤੇ ਹੋਕਾ ਦਿੱਤਾ ਕਿ 1 ਇੰਚ ਵੀ ਜ਼ਮੀਨ ਤੁਹਾਡੀ ਮੈਂ ਜਾਣ ਨਹੀਂ ਦੇਵਾਂਗਾ, ਕਿਉਂਕਿ ਇਹ ਪਾਲਿਸੀ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਹੈ। ਆਓ ਤਕੜੇ ਹੋ ਕੇ ਇਸੇ ਤਰ੍ਹਾਂ ਇਕਮੁੱਠ ਹੋਈਏ ਅਤੇ ਆਪਣੇ ਪੰਜਾਬ ਨੂੰ, ਆਉਣ ਵਾਲੀ ਨਸਲ ਤੇ ਫਸਲ ਨੂੰ ਇਹਨਾਂ ਲੁਟੇਰਿਆਂ ਤੋਂ ਬਚਾਈਏ।